ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਸਾ ਦੀ ਵਾਰ ਪਉੜੀ 22ਵੀਂ। ਪਉੜੀ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਇ। ਹੁਰਮਤ ਤਿਸਨੋ ਅਗਲੀ, ਉਹ ਵਜੋ ਪੇ ਦੂਣਾ ਖਾਇ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਇ। ਵਜੋ ਗਵਾਏ ਅਗਲਾ, ਮੂਹੇ ਮੂੰਹ ਪਾਣਾ ਖਾਇ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਏ ਸ਼ਾਬਾਸ਼। ਨਾਨਕ ਹੁਕਮ ਨ ਚੱਲਈ, ਨਾਲ ਖਸਮ ਚੱਲੇ ਅਰਦਾਸ। ਅਸਲ ਵਿੱਚ ਉਹ ਮਾਲਕ ਦੀ ਨੌਕਰੀ ਕਰ ਰਿਹਾ ਹੈ। ਜੋ ਨੌਕਰ ਆਪਣੇ ਮਾਲਕ ਦੀ ਮਰਜ਼ੀ ਅਨੁਸਾਰ ਤੁਰ ਰਿਹਾ ਹੈ, ਇੱਕ ਤਾਂ ਉਸ ਨੂੰ ਬੜੀ ਇੱਜ਼ਤ ਮਿਲਦੀ ਹੈ, ਦੂਜੇ ਤਨਖਾਹ ਵੀ ਮਾਲਕ ਪਾਸੋਂ ਦੂਣੀ ਲੈਂਦਾ ਹੈ। ਪਰ ਜੇ ਸੇਵਕ ਆਪਣੇ ਮਾਲਕ ਦੀ ਬਰਾਬਰੀ ਦਾ ਯਤਨ ਕਰਦਾ ਹੈ ਤਾਂ ਉਸ ਨੂੰ ਸ਼ਰਮਿੰਦਾ ਤਾਂ ਹੋਣਾ ਹੀ ਪੈਂਦਾ ਹੈ, ਨਾਲ ਹੀ ਨਾਲ ਉਹ ਆਪਣੀ ਤਨਖਾਹ ਵੀ ਗੁਆ ਬੈਠਦਾ ਹੈ ਤੇ ਸਦਾ ਲਾਹਨਤਾਂ ਖਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਪਰਮਾਤਮਾ ਦਾ ਦਿੱਤਾ ਹੋਇਆ ਖਾਈਦਾ ਹੈ, ਉਸ ਦਾ ਸ਼ੁਕਰ ਮੰਨਦੇ ਹੋਏ ਸਿਫਤ ਕਰਨੀ ਚਾਹੀਦੀ ਹੈ। ਮਾਲਕ ਉੱਤੇ ਹੁਕਮ ਨਹੀਂ ਕੀਤਾ ਜਾ ਸਕਦਾ, ਉਸ ਦੇ ਅੱਗੇ ਅਰਦਾਸ ਕਰਨੀ ਹੀ ਫੱਬਦੀ ਹੈ। ਸ਼ਲੋਕ ਮਹਲਾ ਦੂਜਾ। ਏਕ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਾਮਾਤ ਸਾਹਿਬ ਤੁਠੇ ਜੋ ਮਿਲੈ। ਜੇ ਇਹ ਆਖਿਆ ਜਾਏ ਕਿ ਮੈਂ ਆਪਣੀ ਮਿਹਨਤ ਨਾਲ ਇਹ ਚੀਜ਼ ਹਾਸਲ ਕਰ ਲਈ ਹੈ, ਤਾਂ ਇਹ ਮਾਲਕ ਵੱਲੋਂ ਬਖਸ਼ਿਸ਼ ਨਹੀਂ ਅਖਵਾ ਸਕਦੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਬਖਸ਼ਿਸ਼ ਉਹੀ ਹੈ ਜੋ ਮਾਲਕ ਦੀ ਖੁਸ਼ੀ ਨਾਲ ਮਿਲਦੀ ਹੈ। ਭਾਵ ਕੰਮ ਕਰਦੇ ਹੋਏ ਫਲ ਨੂੰ ਰੱਬ ਦੀ ਮਿਹਰ ਮੰਨਣਾ ਚਾਹੀਦਾ ਹੈ। ਮਹਲਾ ਦੂਜਾ। ਏਕ ਕਨੇਹੀ ਚਾਕਰੀ, ਜਿਤ ਭਉ ਖਸਮ ਨ ਜਾਏ। ਨਾਨਕ ਸੇਵਕ ਕਾਢੀਐ, ਜੇ ਸੇਤੀ ਖਸਮ ਸਮਾਏ। ਜਿਸ ਸੇਵਾ ਦੇ ਕਰਨ ਨਾਲ ਆਪਣੇ ਮਾਲਕ ਦਾ ਡਰ ਦੂਰ ਨਾ ਹੋਵੇ, ਉਹ ਸੇਵਾ ਅਸਲੀ ਸੇਵਾ ਨਹੀਂ। ਹੇ ਨਾਨਕ, ਸੱਚਾ ਸੇਵਕ ਉਹੀ ਮੰਨਿਆ ਜਾਂਦਾ ਹੈ ਜੋ ਆਪਣੇ ਮਾਲਕ ਦੇ ਨਾਲ ਇੱਕ ਰੂਪ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।